ਆਪਾਂ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਆਏ ਹਾਂ, ਮੇਰਾ ਜ਼ਿਲ੍ਹਾ ਲੁਧਿਆਣਾ। ਫਰੀਦਕੋਟ ਜ਼ਿਲ੍ਹਾ ਮਤਲਬ ਬਾਬਾ ਫਰੀਦ ਜੀ ਦੀ ਧਰਤੀ। ਮੰਨਦੇ ਹੋ ਤੁਸੀਂ ਸਾਰੇ? ਬਾਬਾ ਫਰੀਦ ਜੀ ਬਾਰੇ ਤੁਸੀਂ ਇਹ ਤਾਂ ਜਾਣਦੇ ਹੋਵੋਗੇ ਕਿ ਉਹ ਬਹੁਤ ਜ਼ਿਆਦਾ ਦ੍ਰਿੜ ਸੀਗੇ। ਜਿਹੜਾ ਵੀ ਉਹਨਾਂ ਨੇ ਕੰਮ ਕਰਨਾ ਸੀ ਕੋਈ ਵੀ, ਬਹੁਤ ਵੱਡੇ ਲੈਵਲ ਦਾ ਜਨੂੰਨ ਸੀ ਬਾਬਾ ਫਰੀਦ ਜੀ ਦੇ ਵਿੱਚ। ਮੈਂ ਕਾਫੀ ਬਾਈ ਸਟੱਡੀ ਕੀਤੀ ਹੈ ਇੱਥੇ ਆਉਣ ਤੋਂ ਪਹਿਲਾਂ ਫਰੀਦਕੋਟ ਜ਼ਿਲ੍ਹੇ ਤੇ। ਅਸੀਂ ਜਿੱਥੇ ਵੀ ਜਾਂਦੇ ਹਾਂ, ਪਹਿਲਾਂ ਲਿਖਤ ਪੜ੍ਹਤ ਕਰਦੇ ਹਾਂ ਵੀ ਚੱਲੇ ਕਿੱਥੇ ਆ। ਸੋ ਬਾਬਾ ਫਰੀਦ ਜੀ ਦੇ ਬਾਰੇ ਜਿੰਨਾ ਪੜ੍ਹਦੇ ਗਏ, ਵੈਸੇ ਮੈਂ ਅੱਗੇ ਵੀ ਸੁਣਦਾ ਪੜ੍ਹਦਾ ਰਹਿਣਾ, ਬਾਬਾ ਫਰੀਦ ਜੀ ਦੀ ਇੱਕ ਗੱਲ ਬਸ ਇਹੀ ਸਭ ਤੋਂ ਵੱਡੀ ਸਾਨੂੰ ਪਤਾ ਲੱਗੀ ਕਿ ਉਹਨਾਂ ਦੇ ਵਿੱਚ ਕੋਈ ਵੀ ਕੰਮ ਜਿਹੜਾ ਉਹਨਾਂ ਨੇ ਤੋਰਿਆ ਹੋਇਆ ਸੀ, ਬਹੁਤ ਵੱਡਾ ਜਨੂੰਨ ਸੀ। ਉਹਨਾਂ ਨੇ ਆਪਣੀਆਂ ਲਿਖਤਾਂ ਨਾਲ ਵੀ ਆਪਾਂ ਨੂੰ ਇਹੀ ਚੀਜ਼ ਸਮਝਾਈ ਆ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਉਹਨਾਂ ਨੇ ਆਪਣੇ ਤਰੀਕੇ ਨਾਲ ਆਪਣੇ ਕੰਮ ਨੂੰ ਕਿਹਾ, ਕਿਉਂਕਿ ਉਹਨਾਂ ਦੀ ਜਿਹੜੀ ਬਿਰਤੀ ਸੀ ਰੱਬ ਨਾਲ ਲੱਗੀ ਹੋਈ ਸੀ, ਪ੍ਰਮਾਤਮਾ ਨਾਲ। ਉਹਨਾਂ ਦੀ ਜੋ ਵੀ ਲਿਖਤ ਸੀ ਉਹ ਪ੍ਰਮਾਤਮਾ ਨੂੰ ਕਹਿੰਦੇ ਸੀ, ਆਪਣੇ ਆਪ ਨੂੰ ਕਹਿੰਦੇ ਸੀ ਵੀ ਉੱਠ ਫਰੀਦਾ ਸੁੱਤਿਆ, ਵੀ ਫਰੀਦ ਤੂੰ ਉੱਠ, ਤੂੰ ਸੁੱਤਾ ਪਿਆ ਤੇ ਰੱਬ ਤਾਂ ਜਾਗਦਾ, ਰੱਬ ਤਾਂ ਆਪਣੇ ਕੰਮ ਕਰਨ ਲੱਗਿਆ ਹੋਇਆ। ਤੂੰ ਵੀ ਉੱਠ ਕੇ ਮਸੀਤ ਦੇ ਵਿੱਚ ਝਾੜੂ ਦੇ, ਕਿਉਂਕਿ ਤੇਰੀ ਪ੍ਰਮਾਤਮਾ ਦੇ ਨਾਲ ਪ੍ਰੀਤ ਆ। ਆਪਾਂ ਹੋਰ ਤਰੀਕੇ ਨਾਲ ਸੁੱਤੇ ਹੋਏ ਆ। ਸੁੱਤੇ ਆਪਾਂ ਵੀ ਬਾਈ ਪਏ ਆ ਸਾਰੇ। ਤੁਹਾਨੂੰ ਲੱਗਦਾ ਸਾਰਿਆਂ ਨੂੰ ਕਿ ਤੁਸੀਂ ਜਾਗਦੇ ਹੋ, ਪਰ ਅਸਲ ਦੇ ਵਿੱਚ ਆਪਾਂ ਸਾਰੇ ਬਾਈ ਸੁੱਤੇ ਪਏ ਆ।